ਵੱਡੀ ਖਬਰ ਦੱਸ ਦਈਏ ਕਿ ਕੌਮੀ ਜਾਂਚ ਏਜੰਸੀ ਐਨਆਈਏ ਨੂੰ ਇੱਕ ਵੱਡੀ ਸਫਲਤਾ ਮਿਲ ਗਈ ਹੈ। ਅਟਾਰੀ ਡਰੱਗ ਮਾਮਲੇ ਦੇ ਵਿੱਚ ਛੇਵਾਂ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਇੱਕ ਸੌ ਦੋ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਹੈ ਜਿਹੜੀ ਜ਼ਬਤ ਕੀਤੀ ਗਈ ਸੀ। ਉੱਥੇ ਹੀ ਜ਼ਬਤ ਕੀਤੀ ਗਈ ਹੈਰੋਇਨ ਦੀ ਕੀਮਤ ਸੱਤ ਸੌ ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਡਰੱਗ ਹੈ ਜਿਹੜੀ ਭਾਰਤ ਦੇ ਵਿੱਚ ਮੁਲਜ਼ਮ ਰਾਜੀ ਹੈਦਰ ਜ਼ੈਦੀ ਨੂੰ ਵੰਡਣ ਦੇ ਲਈ ਭੇਜੀ ਗਈ ਸੀ। ਸੋ ਵੱਡੀ ਸਫਲਤਾ ਐਨਆਈਏ ਜਾਂਚ ਏਜੰਸੀ ਨੂੰ ਮਿਲੀ ਹੈ। ਛੇਵਾਂ ਮੁਲਜ਼ਮ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ। ਅਟਾਰੀ ਡਰੱਗ ਮਾਮਲੇ 'ਚ ਇਹ ਸਫਲਤਾ ਮਿਲੀ ਹੈ। ਦੱਸ ਦਈਏ ਕਿ ਅਫਗਾਨਿਸਤਾਨ ਸਥਿਤ ਦੋਸ਼ੀ ਨਜ਼ੀਰ ਅਹਿਮਦ ਕਾਨੀ ਨੇ ਇਹ ਹੈਰੋਇਨ ਹੈ ਜਿਹੜੀ ਭਾਰਤ ਭੇਜੀ ਸੀ। ਉੱਥੇ ਹੀ ਗ੍ਰਿਫਤਾਰ ਕੀਤੇ ਗਏ ਦੋਸ਼ੀ ਦੀ ਪਹਿਚਾਨ ਹਰਵਿੰਦਰ ਸਿੰਘ ਵਜੋਂ ਹੋਈ ਹੈ। ਸੋ ਵੱਡੀ ਤੇ ਅਹਿਮ ਕਾਮਯਾਬੀ ਹੈ ਜਿਹੜੀ ਕੌਮੀ ਜਾਂਚ ਏਜੰਸੀ ਐਨਆਈਏ ਨੂੰ ਮਿਲੀ ਹੈ। ਅਟਾਰੀ ਡਰੱਗ ਮਾਮਲੇ ਦੇ ਵਿੱਚ ਛੇਵਾਂ ਮੁਲਜ਼ਮ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇੱਕ ਸੌ ਦੋ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਜਿਹੜੀ ਹੈ ਜ਼ਬਤ ਕੀਤੀ ਗਈ ਸੀ, ਜਿਸ ਦੇ ਮਾਮਲੇ ਦੇ ਵਿੱਚ ਪਹਿਲਾਂ ਵੀ ਗ੍ਰਿਫਤਾਰੀਆਂ ਹੋਈਆਂ ਨੇ ਤੇ ਹੁਣ ਛੇਵਾਂ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ।